ਚੋਣ ਵਿੱਚ ਲੋਕਾਂ ਨੇ ਆਪਣੇ ਮਨ ਕੀ ਬਾਤ ਦੱਸਦੇ ਹੋਏ ਇੱਕ ਜਿੱਤੇ ਹੋਏ MLA ਨੂੰ ਹਰਾ ਦਿੱਤਾ ਹੈ ਤੇ ਉਸ ਕੈਂਡੀਡੇਟ ਨੂੰ ਜੇਤੂ ਬਣਾ ਦਿੱਤਾ ਜਿਹੜਾ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਇਆ। Mohinder Bhagat ਸਾਲ 2017 ਵਿੱਚ ਵੋਟਾਂ ਲੜੀਆਂ, ਨਹੀਂ ਜਿੱਤ ਪਾਏ। ਸਾਲ 2022 ਵਿੱਚ ਬੀਜੇਪੀ ਵੱਲੋਂ ਜਲੰਧਰ ਦੀ ਸੀਟ ਤੋਂ ਹੀ ਵੋਟਾਂ ਲੜੀਆਂ ਤੇ ਫਿਰ ਵੀ ਉਸ ਵਾਰੀ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਜਦੋਂ ਹੁਣ ਦੁਬਾਰਾ 2024 ਵਿੱਚ ਜਲੰਧਰ ਵੈਸਟ ਤੇ ਜਿਮਣੀ ਚੋਣਾਂ ਹੋਈਆਂ, ਸੀਟ ਖਾਲੀ ਹੋਈ, ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਅਚਾਨਕ ਕਿਸਮਤ ਬਦਲ ਗਈ। ਝਾੜੂ ਨੇ ਆਪਣਾ ਜਾਦੂ ਦਿਖਾਤਾ ਤੇ Mohinder Bhagat ਨੂੰ ਜੇਤੂ ਬਣਾ ਦਿੱਤਾ। 55,000 ਦੇ ਕਰੀਬ ਵੋਟਾਂ ਪਈਆਂ ਨੇ। ਉੱਥੇ ਹੀ ਜਿੱਤੇ ਹੋਏ MLA, ਜਿਹੜੇ ਜਿੱਤੇ ਹੋਏ ਸਾਬਕਾ MLA Sheetal Angural, ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਤੋਂ ਸਾਲ 2022 ਵਿੱਚ ਜਿੱਤੇ ਸਨ, ਲੋਕ ਸਭਾ ਦੀ ਚੋਣਾਂ ਕੀ ਆਈਆਂ, ਚਲੇ ਗਏ ਬੀਜੇਪੀ ਵਿੱਚ ਅਤੇ ਦੁਬਾਰਾ ਜਦੋਂ ਬੀਜੇਪੀ ਤੋਂ ਚੋਣ ਲੜੀ, ਉਹਨਾਂ ਨੂੰ ਮਹਿਜ਼ ਸਿਰਫ 17,000 ਵੋਟਾਂ ਪਈਆਂ ਨੇ। 34,000 35,000 ਦੇ ਕਰੀਬ ਵੋਟਾਂ ਦੇ ਫਾਸਲੇ ਤੋਂ ਜਿੱਤੇ ਨੇ Mohinder Bhagat, ਯਾਨੀ ਜਿਹੜਾ ਦੂਸਰਾ ਕੈਂਡੀਡੇਟ ਸੀਗਾ ਉਸ ਤੋਂ ਡਬਲ ਵੋਟਾਂ ਦੇ ਫਾਸਲੇ ਤੋਂ ਜਿੱਤੇ ਨੇ। ਤਾਂ ਲਗਾਤਾਰ ਜਿੱਤ ਦਾ ਜਸ਼ਨ ਦਾ ਮਾਹੌਲ Mohinder Bhagat ਹੋਣਾਂ ਦੇ ਘਰ ਵਿੱਚ ਚੱਲਦਾ ਪਿਆ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਜਦੋਂ ਜਿਸ ਥਾਂ ਤੇ ਵੋਟਾਂ ਦੀ ਗਿਣਤੀ ਹੁੰਦੀ ਪਈ ਸੀ ਕਾਊਂਟਿੰਗ ਦਫ਼ਤਰ ਦੇ ਬਾਹਰ, ਜਦੋਂ ਪਤਾ ਚੱਲਿਆ 7ਵੇਂ 8ਵੇਂ ਗੇੜ ਦੀ ਕਾਊਂਟਿੰਗ ਤੋਂ ਬਾਅਦ ਕਿ ਹੁਣ Mohinder Bhagat ਵੱਡੀ ਲੀਡ ਲੈ ਚੁੱਕੇ ਨੇ, ਉਹਨਾਂ ਨੂੰ ਕੋਈ ਨਹੀਂ ਹਰਾ ਸਕਦਾ, ਕੋਈ ਨਹੀਂ ਪਛਾੜ ਸਕਦਾ, ਲੋਕਾਂ ਨੇ ਪਟਾਕੇ ਫੋੜਨੇ, ਗਿੱਧੇ ਪਾਣੇ ਸ਼ੁਰੂ ਕਰ ਦਿੱਤੇ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਉਸ ਦਫ਼ਤਰ ਦੀਆਂ ਜਿੱਥੇ ਗਿਣਤੀ ਹੁੰਦੀ ਪਈ ਸੀ, ਗਿਣਤੀ ਜਿੱਥੇ ਦਫ਼ਤਰ ਦੀ ਕਾਊਂਟਿੰਗ ਹੁੰਦੀ ਪਈ ਸੀ ਵੋਟਾਂ ਦੀ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਿਵੇਂ ਸਕਰੀਨ ਤੇ ਤੁਸੀਂ ਆਪ ਦੀ ਵੇਖ ਸਕਦੇ ਹੋ ਕਿ ਕਿਵੇਂ ਤਸਵੀਰਾਂ ਚੱਲਦੀਆਂ ਪਈਆਂ ਨੇ। ਇਹ ਜਸ਼ਨ ਦਾ ਮਾਹੌਲ ਉਸ ਥਾਂ ਦਾ ਹੈ ਜਿੱਥੇ ਗਿਣਤੀ ਹੋ ਰਹੀ ਸੀ ਵੋਟਾਂ ਦੀ। 7ਵੇਂ 8ਵੇਂ ਗੇੜ ਦੀ VOTING ਤੋਂ ਬਾਅਦ ਲੋਕੀ ਸਮਝ ਗਏ, ਪਾਰਟੀ ਵਰਕਰ ਸਮਝ ਗਏ ਕਿ ਹੁਣ ਉਹਨਾਂ ਨੂੰ ਕੋਈ ਨਹੀਂ ਹਰਾ ਸਕਦਾ। ਤੇ ਉੱਥੇ ਹੀ ਜਿਹੜੇ ਸੁਸ਼ੀਲ ਰਿੰਕੂ ਨੇ, ਉਹਨਾਂ ਦਾ ਵੀ ਇੱਕ ਬਿਆਨ, ਵੱਡਾ ਬਿਆਨ ਜਿਹੜਾ ਇਹ ਸਾਹਮਣੇ ਆਇਆ। ਸੁਸ਼ੀਲ ਰਿੰਕੂ ਨੇ ਬਿਆਨ ਦਿੱਤਾ ਕਿ ਇਹ ਇੱਕ ਜਿੱਤ ਨਹੀਂ, ਲੋਕਤੰਤਰ ਦੀ ਹੱਤਿਆ ਹੋਈ ਹੈ। ਜੇ ਲੋਕਤੰਤਰ ਦੀ ਹੱਤਿਆ ਹੋਈ ਹੈ, ਇਹਨੂੰ ਹੁਣ ਕਿਸ ਤਰੀਕੇ ਨਾਲ ਆਪਣੇ ਮਨ ਮੁਟਾਵ ਦੂਰ ਕਰਨ ਵਾਸਤੇ, ਆਪਣੇ ਮਨ ਵਿੱਚ ਜੋ ਗਰਜਸ ਹੁੰਦੇ ਨੇ ਬੰਦੇ ਦੇ, ਉਹਨੂੰ ਦੂਰ ਕਰਨ ਵਾਸਤੇ ਜੇਕਰ ਰਿੰਕੂ ਸਾਹਿਬ ਇਹ ਗੱਲ ਕਹਿ ਵੀ ਰਹੇ ਨੇ ਤੇ ਸਮਝ ਵੀ ਆਉਂਦਾ, ਕਿਉਂਕਿ ਜਦੋਂ ਪਹਿਲਾਂ ਆਮ ਆਦਮੀ ਪਾਰਟੀ ਵਿੱਚ ਸੀ ਸੁਸ਼ੀਲ ਰਿੰਕੂ, ਇੱਕ MLA, ਇੱਕ MP ਸਨ, ਉਹ ਵੀ ਜਦੋਂ ਬੀਜੇਪੀ ਵਿੱਚ ਗਏ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦੇ ਹੁਣ ਸਾਥੀ ਸ਼ੀਤਲ ਅੰਗੁਰਾਲ ਵੀ ਜਦੋਂ ਆਮ ਆਦਮੀ ਪਾਰਟੀ ਤੋਂ ਬੀਜੇਪੀ ਵਿੱਚ ਚਲੇ ਗਏ ਤਾਂ ਉਹਨਾਂ ਨੂੰ ਵੀ ਆਪਣੀ MLA ਦੀ ਸੀਟ ਜਿਹੜੀ ਹੈ ਗਵਾਉਣੀ ਪਈ ਹੈ। ਉੱਥੇ ਜੇ ਬਾਕੀ ਕੈਂਡੀਡੇਟ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ Mohinder Bhagat, ਉਹਨਾਂ ਨੂੰ ਤਕਰੀਬਨ 55,246 ਵੋਟਾਂ ਪਈਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੁਰਜੀਤ ਕੌਰ 1242 ਵੋਟਾਂ, ਇਹ ਉਸ ਕਰਕੇ ਵੀ ਘੱਟ ਪਈਆਂ ਨੇ ਕਿ ਚਰਚਾਵਾਂ ਹੋ ਰਹੀਆਂ ਸਨ ਕਿ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੋ ਗਈ ਹੈ, ਲੋਕਾਂ ਦੇ ਮਨਾਂ ਵਿੱਚ ਜੇਕਰ ਦਵੰਦ ਪੈਦਾ ਹੋ ਜੇ ਤਾਂ ਲੋਕੀ ਕਿਵੇਂ ਕੈਂਡੀਡੇਟ ਨੂੰ ਜਿਤਾਣ। ਸੁਰਿੰਦਰ ਕੌਰ ਕਾਂਗਰਸ 16,757 ਵੋਟਾਂ, ਭਾਰਤੀ ਜਨਤਾ ਪਾਰਟੀ ਸ਼ੀਤਲ ਅੰਗੁਰਾਲ 17,921 ਵੋਟਾਂ, ਬਹੁਤ ਘੱਟ ਵੋਟਾਂ ਜਿਹੜੀਆਂ ਪਈਆਂ ਨੇ। ਹੁਣ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਮੋਹਿੰਦਰ ਭਗਤ ਹੋਣਾ ਦੇ ਘਰ ਦੀਆਂ ਕਿ ਕਿਵੇਂ ਉਹਨਾਂ ਦੇ ਘਰੇ ਜਿਹੜਾ ਹੈ ਜਸ਼ਨ ਦਾ ਮਾਹੌਲ ਹੈ। ਇਹ ਜਸ਼ਨ ਦਾ ਮਾਹੌਲ, ਤਸਵੀਰਾਂ ਨੇ ਮੋਹਿੰਦਰ ਭਗਤ ਹੋਣਾ ਦੇ ਘਰ ਦੀਆਂ। ਲਗਾਤਾਰ ਇਹ ਕਿ ਲੋਕੀ ਗਿੱਧਾ ਪਾ ਰਹੇ ਨੇ, ਨੱਚ ਰਹੇ ਨੇ, ਟੱਪ ਰਹੇ ਨੇ, ਖੁਸ਼ੀ ਦਾ ਮਾਹੌਲ ਹੈ। ਖੁਸ਼ੀ ਦਾ ਮਾਹੌਲ ਹੋਵੇ ਵੀ ਕਿਉਂ ਨਾ, ਕਿਉਂਕਿ ਜਿੱਥੇ ਦੋ ਵਾਰ ਪਿਛਲੀਆਂ ਦੋ ਇਲੈਕਸ਼ਨਸ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਮਾਯੂਸੀ ਵੀ ਸੀਗੀ, ਉੱਥੇ ਹੀ ਹੁਣ ਜਦੋਂ ਜਿੱਤ ਮਿਲੀ ਹੈ ਤਾਂ ਘਰ ਦੇ ਵੀ ਪੂਰੇ ਖੁਸ਼ ਨੇ। ਤੁਸੀਂ ਵੇਖ ਸਕਦੇ ਹੋ ਪਰਿਵਾਰ ਕਿਵੇਂ ਨੱਚ ਰਿਹਾ ਹੈ, ਟੱਪ ਰਿਹਾ ਹੈ ਤੇ ਇਸ ਸ਼ਾਇਦ ਜਿੱਤ ਦਾ ਸਿਹਰਾ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਸਿਰ ਤੇ ਵੀ ਜਾਂਦਾ ਹੈ। ਕਿ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜਦੋਂ ਇਲੈਕਸ਼ਨ ਕੈਂਪੇਨਿੰਗ ਹੁੰਦੀ ਪਈ ਸੀ ਮੋਹਿੰਦਰ ਭਗਤ ਹੋਣਾ ਲਈ, ਕਿਵੇਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ, ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਆਹ ਤਸਵੀਰ ਜਿਹੜੀ ਹੈਗੀ ਹੈ ਇੱਕ ਪੂਰਾ ਸਿੰਬਲ ਦੱਸਦੀ ਹੈ ਕਿ ਪੂਰੇ ਲੋਕ ਜਾਂ ਪੂਰੇ ਆਮ ਆਦਮੀ ਪਾਰਟੀ ਦਾ ਧਿਆਨ ਸੀਗਾ ਜਲੰਧਰ ਜ਼ਿਮਨੀ ਚੋਣਾਂ ਵੱਲ, ਕਿਉਂਕਿ ਸੀਟ ਜਿਹੜੀ ਜਿੱਤੀ ਹੋਈ ਸੀ ਉਸ ਨੂੰ ਕਿਸੇ ਹੋਰ ਕੈਂਡੀਡੇਟ ਕੋਲ ਜਾਂਦਾ ਵੇਖਣਾ, ਕਿਸੇ ਹੋਰ ਪਾਰਟੀ ਕੋਲ ਜਾਂਦੇ ਵੇਖਣਾ ਸ਼ਾਇਦ ਆਮ ਆਦਮੀ ਪਾਰਟੀ ਲਈ ਬਹੁਤ ਔਖਾ ਹੁੰਦਾ, ਬਹੁਤ ਦੁਖਦਾਈ ਹੁੰਦਾ। ਇਸ ਕਰਕੇ ਪੂਰੀ ਤਰੀਕੇ ਨਾਲ ਸਪੋਰਟ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਮੋਹਿੰਦਰ ਭਗਤ ਹੋਣਾ ਦੀ। ਆਪਣਾ ਹੀ ਰਿਹਾਇਸ਼ ਸੰਗਰੂਰ ਛੱਡ ਕੇ, ਸੀਐਮ ਰੈਜ਼ੀਡੈਂਸ ਚੰਡੀਗੜ੍ਹ ਤੋਂ ਛੱਡ ਕੇ ਜਲੰਧਰ ਵਿੱਚ ਕੋਠੀ ਲੈ ਲਈ। ਅਤੇ ਨਾਲ ਨਾਲ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਦੇ ਦਫ਼ਤਰ ਦੀਆਂ ਵੀ ਦਿਖਾਉਂਦੇ ਹਾਂ ਆਮ ਆਦਮੀ ਪਾਰਟੀ ਦੀਆਂ, ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਦਫ਼ਤਰ ਵਿੱਚ ਕਿਸ ਤਰੀਕੇ ਦਾ ਜਿਹੜਾ ਮਾਹੌਲ ਸੀਗਾ। ਆ ਤੁਸੀਂ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਤਸਵੀਰਾਂ, ਇਹ ਜਦੋਂ ਪਤਾ ਚੱਲ ਗਿਆ ਕਿ ਮੋਹਿੰਦਰ ਭਗਤ ਜਿੱਤ ਚੁੱਕੇ ਨੇ ਜਲੰਧਰ ਦੀ ਸੀਟ, ਤਾਂ ਕਿਵੇਂ ਲੋਕਾਂ ਵਿੱਚ ਜਿਹੜੇ ਹਰਪਾਲ ਚੀਮਾ ਮੌਜੂਦ ਨੇ ਉਹਨਾਂ ਵਿੱਚ ਵੀ ਖੁਸ਼ੀ ਦਾ ਮਾਹੌਲ ਸੀਗਾ, ਮਠਾਈਆਂ ਵੰਡੀਆਂ ਜਾ ਰਹੀਆਂ ਨੇ। ਅਤੇ ਇਹਦੇ ਨਾਲ ਹੀ ਹੁਣ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜਦੋਂ 7ਵੇਂ 8ਵੇਂ ਗੇੜ ਦੀ ਕਾਊਂਟਿੰਗ ਹੋ ਗਈ, ਮੋਹਿੰਦਰ ਭਗਤ ਹੋਰਾਂ ਨੂੰ ਪਤਾ ਚੱਲ ਗਿਆ ਕਿ ਹੁਣ ਉਹ ਜਿੱਤ ਚੁੱਕੇ ਨੇ, ਉਹਨਾਂ ਨੇ ਇਸ ਜਿੱਤ ਦਾ ਸਿਹਰਾ ਕਿਹਦੇ ਸਿਰ ਬੰਨਿਆ, ਮੁੱਖ ਮੰਤਰੀ ਭਗਵੰਤ ਮਾਨ ਬਾਰੇ ਕਿਹੜੀ ਗੱਲ ਕਹੀ ਅਤੇ ਵਿਰੋਧੀਆਂ ਬਾਰੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਲਗਾਤਾਰ ਤੁਹਾਨੂੰ ਤਸਵੀਰਾਂ ਉਹ ਵੀ ਦਿਖਾਉਂਦੇ ਹਾਂ ਕਿ ਜਦੋਂ ਜਿੱਤ ਚੁੱਕੇ ਸੀ ਮੋਹਿੰਦਰ ਭਗਤ, ਉਹਨਾਂ ਨੇ ਕੀ ਕਿਹਾ ਆਖਰੀ ਵਾਰ ਜਦੋਂ ਪਤਾ ਚੱਲਿਆ 7ਵੇਂ 8ਵੇਂ ਗੇੜ ਦੀ ਜਿਹੜੀ VOTING ਹੈ ਉਹ ਹੋ ਚੁੱਕੀ ਹੈ।
ਰਿਜ਼ਲਟ ਦੀ VOTING ਤੇ ਵੀ ਨਹੀਂ ਪਹੁੰਚੇ।
ਹਾਂਜੀ, ਬਿਲਕੁਲ ਠੀਕ ਹੈ।
ਅੱਛਾ ਭਗਤ ਜੀ, 2017 ਚ ਵੀ ਇਲੈਕਸ਼ਨ ਲੜੀ, 2022 ਚ ਵੀ ਲੜੀ ਹੈ, ਐਤਕੀ ਇੰਨਾ ਮੈਂਡੇਟ ਹੋਣ ਦਾ ਮੁੱਖ ਕਾਰਨ ਕੀ ਸਮਝਦੇ ਹੋ?
ਉਹਨੀਆਂ ਵੋਟਾਂ ਮੁੱਖ ਕਾਰਨ ਇਹ ਹੈਗਾ ਜੀ ਕਿ ਪੰਜਾਬ ਦੀ ਜਨਤਾ ਨੇ ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਮੋਹਰ ਲਗਾ ਦਿੱਤੀ ਹੈ। ਉਹਨਾਂ ਨੇ ਦੱਸਤਾ ਪੰਜਾਬ ਜਨਤਾ ਨੇ ਕਿ ਅਸੀਂ ਮਾਨ ਸਾਹਿਬ ਦੇ ਨਾਲ ਖੜੇ ਹਾਂ, ਜਿਹੜੇ ਉਹਨਾਂ ਨੇ ਕੰਮ ਕੀਤੇ ਨੇ ਪੰਜਾਬ ਦੀ ਬਿਹਤਰੀ ਲਈ, ਔਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ।
ਪਾਰਟੀ ਦੇ ਵੱਲੋਂ
ਸੀਐਮ ਸਾਹਿਬ ਨਾਲ ਗੱਲਬਾਤ ਹੋਈ ਹੈ ਕੋਈ ਤੁਹਾਡੀ?
ਨਹੀਂ, ਫਿਲਹਾਲ ਨਹੀਂ ਹੋਏਗੀ।
ਜਸ਼ਨ ਦੀ ਕੀ ਤਿਆਰੀ ਹੈ ਸਰ?
ਜਸ਼ਨ ਦੀ ਤਿਆਰੀ, ਇੱਥੋਂ ਇਕੱਠੇ ਹੋ ਕੇ ਜਾਵਾਂਗੇ, ਵਰਕਰ ਨਾਲ ਸਾਰੇ ਆਏ ਇੱਥੇ ਬਾਹਰ ਆਉਣਗੇ, ਔਰ ਇਕੱਠੇ ਹੋ ਕੇ ਜਾਵਾਂਗੇ।
ਭਗਤ ਜੀ, ਲਗਾਤਾਰ ਦੋਸ਼ ਲੱਗਦੇ ਰਹੇ ਕਿ
ਲੱਗਦਾ ਪਿਛਲੇ ਸਮੇਂ ਦੇ ਵਿੱਚ ਪਾਰਟੀ ਦਾ ਗਲਤ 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 ਚੁਣਾਵ ਚੁਣਿਆ ਸੀ ਤੇ ਅੱਜ ਭਗਤ ਦਾ ਚਿਹਰਾ ਤਾਂ ਉਹੀ ਹੈ ਜਿਸ ਤਰੀਕੇ ਨਾਲ ਫਤਵਾ ਮਿਲਿਆ।
ਠੀਕ ਹੈ ਜੀ।
ਲੱਗਦਾ ਪਿਛਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਲੜੀਆਂ ਸੀ, ਪਾਰਟੀ ਗਲਤ ਚੁਣੀ ਗਈ ਸੀ, ਐਤਕੀ ਤਾਂ ਚਿਹਰਾ ਤਾਂ ਉਹੀ ਹੈ।
ਉਹ ਚੋਣ ਨਿਸ਼ਾਨ ਗਲਤ ਸੀ।
ਦੇਖੋ, ਸਮੇਂ ਸਮੇਂ ਦੀ ਗੱਲ ਹੈ, ਜਨਤਾ ਹਰ ਵੇਲੇ ਆਪਣਾ ਆਪਣਾ, ਤੇ ਕੁਝ ਸਮਾਂ ਪਹਿਲੇ ਲੋਕ ਸਭਾ ਦੇ ਇਲੈਕਸ਼ਨ ਦਾ ਜਿਹੜਾ ਦੌਰ ਹੈ।
ਨਹੀਂ, ਖੁੱਲ ਕੇ ਬੋਲੋ, ਅੱਜ ਖੁੱਲ ਕੇ ਬੋਲੋ, ਐਡਾ ਵੱਡਾ ਮੈਂਡੇਟ ਮਿਲਿਆ
ਹਾਂ, ਬਿਲਕੁਲ ਠੀਕ, ਜਨਤਾ ਨੇ ਜਿਹੜਾ ਹੈਗਾ ਬੜਾ ਅੱਛਾ ਰਿਸਪੌਂਸ ਦਿੱਤਾ ਹੈਗਾ।
ਜੀ।
ਪਰ ਮਹਿੰਦਰ ਜੀ, ਖਾਸ ਤੌਰ ਤੇ ਕੈਬਨਿਟ ਮੰਤਰੀ ਤੁਹਾਨੂੰ ਕਹਿ ਦਿੱਤਾ ਗਿਆ ਸੀ, ਤਾਂ ਮੰਨ ਲਈਏ ਕਿ ਅੰਦਰ ਗਏ ਸੀ ਤਾਂ ਉਮੀਦਵਾਰ ਸੀ, ਬਾਹਰ ਆਏ ਹੋ ਤਾਂ ਇੱਕ ਕੈਬਨਿਟ ਮੰਤਰੀ ਬਾਹਰ ਆ ਰਿਹਾ।
ਨਹੀਂ, ਇਹ ਸਾਰਾ ਪ੍ਰੈਰੋਗੇਟਿਵ ਜਿਹੜਾ ਹੈਗਾ ਸੀਐਮ ਸਾਹਿਬ ਦਾ ਹੈਗਾ।
ਸੀਐਮ ਸਾਹਿਬ ਨਹੀਂ ਕਿਹਾ ਗਿਆ ਇਹ ਗੱਲ, ਅਸੀਂ ਨਹੀਂ ਕਹਿ ਰਹੇ।
ਆਪਾਂ ਮੈਂ ਕੁਛ ਨਹੀਂ ਕਹਿ ਸਕਦਾ
ਸੀਐਮ ਸਾਹਿਬ ਲੋਕਾਂ ਨਾਲ ਵਾਅਦਾ ਕਰਕੇ ਗਏ ਨੇ ਪੱਛਮੀ ਦੇ ਹਲਕੇ ਤੇ ਤੁਸੀਂ ਵਿਧਾਇਕ ਬਣਾਓ, ਮੈਂ ਮੰਤਰੀ ਬਣਾਵਾਂਗਾ।
ਔਰ ਮੈਨੂੰ ਪਤਾ ਹੈਗਾ ਕਿ ਮਾਨ ਸਾਹਿਬ ਜੋ ਵਾਅਦਾ ਕਰਦੇ ਨੇ ਪੂਰਾ ਕਰਦੇ ਨੇ।
ਅੱਛਾ ਭਗਤ ਜੀ, ਲੱਗਦਾ ਨਹੀਂ ਕਿ ਹੁਣ ਅਗਲੇ 2.5 ਸਾਲਾਂ ਦੇ ਵਿੱਚ 5 ਸਾਲ ਦੇ ਕੰਮ ਕਰਨੇ ਹੋਣਗੇ, ਕਿਉਂਕਿ ਸਾਥੀ ਨੇ ਤਾਂ ਮੰਤਰਾਲੇ ਨੇ ਤਾਂ ਕੀਤੇ ਨਹੀਂ ਜੋ ਵਾਅਦੇ ਕੀਤੇ ਨੇ?
ਕਰਾਂਗੇ, ਕਰਾਂਗੇ, 2.5 ਸਾਲਾਂ 'ਚ 5 ਸਾਲਾਂ ਦੇ ਕੰਮ ਕਰਾਂਗੇ, ਜ਼ਰੂਰ ਕਰਾਂਗੇ, ਕਿਉਂਕਿ ਸਾਨੂੰ ਜਨਤਾ ਨੇ ਚੁਣਿਆ ਅਗਰ ਤੇ ਅਸੀਂ ਉਹਨਾਂ ਦੇ ਕੰਮ ਪੂਰੇ ਕਰਾਂਗੇ।
ਪ੍ਰਾਇੋਰਟੀ ਕੀ ਰਹਿਣ ਵਾਲੀ ਹੈ, ਇੱਕ ਵਾਰੀ ਕੈਮਰੇ ਸਾਹਮਣੇ ਦੱਸ ਦਿਓ।
ਪ੍ਰਾਇੋਰਟੀ ਦੇਖੋ, ਪਹਿਲਾਂ ਜਿਹੜੇ ਲੋਕਾਂ ਦੇ ਮੁੱਢਲੀਆਂ ਲੋੜਾਂ ਹੈਗੀਆਂ, sewerage, water supply, street light ਜਿਹੜੀ ਹੈਗੀਆਂ, ਉਹ ਆਪਾਂ ਦੂਰ ਕਰਾਂਗੇ।
ਠੀਕ ਹੈ।
ਜਿਹੜੇ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ
ਭਗਤ
ਨਸ਼ੇ ਦਾ ਮੁੱਦਾ ਅਹਿਮ
ਉਹ ਪੂਰੀਆਂ
ਜੀ,
ਮੁੱਦਾ ਸੀ ਉਸ ਨੂੰ।
ਨਸ਼ੇ ਦਾ ਮੁੱਦਾ ਔਰ ਦੜੇ ਸੱਟੇ
ਹਾਂ।
ਹਾਂ, ਨਸ਼ੇ ਦਾ ਜਿਹੜਾ ਅਹਿਮ ਮੁੱਦਾ ਤਾਂ ਹੈ ਹੀ ਹੈ,
ਦਾ ਮੁੱਦਾ ਤੁਸੀਂ ਬਹੁਤ ਖੂਬੀ ਚੱਕਿਆ।
ਅੱਛਾ
ਉਹ ਹੈਗਾ ਹੀ, ਉਹਨੂੰ ਖਤਮ ਕਰਨਾ ਸਾਡਾ ਪਹਿਲਾ ਕੰਮ ਹੋਏਗਾ। ਨਸ਼ਾ ਇੱਕ ਕੋਹੜ ਹੈਗਾ।
ਭਗਤ ਜੀ, ਇੱਕ
ਡਿਜ਼ਰਟ ਦੀ।
ਜਲੰਧਰ ਜ਼ਿਮਨੀ ਚੋਣ ਵਿੱਚ ਲੋਕਾਂ ਨੇ ਆਪਣੇ ਮਨ ਕੀ ਬਾਤ ਦੱਸਦੇ ਹੋਏ ਇੱਕ ਜਿੱਤੇ ਹੋਏ MLA ਨੂੰ ਹਰਾ ਦਿੱਤਾ ਹੈ ਤੇ ਉਸ ਕੈਂਡੀਡੇਟ ਨੂੰ ਜੇਤੂ ਬਣਾ ਦਿੱਤਾ ਜਿਹੜਾ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਇਆ। Mohinder Bhagat ਸਾਲ 2017 ਵਿੱਚ ਵੋਟਾਂ ਲੜੀਆਂ, ਨਹੀਂ ਜਿੱਤ ਪਾਏ। ਸਾਲ 2022 ਵਿੱਚ ਬੀਜੇਪੀ ਵੱਲੋਂ ਜਲੰਧਰ ਦੀ ਸੀਟ ਤੋਂ ਹੀ ਵੋਟਾਂ ਲੜੀਆਂ ਤੇ ਫਿਰ ਵੀ ਉਸ ਵਾਰੀ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਜਦੋਂ ਹੁਣ ਦੁਬਾਰਾ 2024 ਵਿੱਚ ਜਲੰਧਰ ਵੈਸਟ ਤੇ ਜਿਮਣੀ ਚੋਣਾਂ ਹੋਈਆਂ, ਸੀਟ ਖਾਲੀ ਹੋਈ, ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਅਚਾਨਕ ਕਿਸਮਤ ਬਦਲ ਗਈ, ਝਾੜੂ ਨੇ ਆਪਣਾ ਜਾਦੂ ਦਿਖਾਤਾ ਤੇ Mohinder Bhagat ਨੂੰ ਜੇਤੂ ਬਣਾ ਦਿੱਤਾ। 55,000 ਦੇ ਕਰੀਬ ਵੋਟਾਂ ਪਈਆਂ ਨੇ। ਉੱਥੇ ਹੀ ਜਿੱਤੇ ਹੋਏ MLA, ਜਿਹੜੇ ਜਿੱਤੇ ਹੋਏ ਸਾਬਕਾ MLA Sheetal Angural, ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਤੋਂ ਸਾਲ 2022 ਵਿੱਚ ਜਿੱਤੇ ਸਨ, ਲੋਕ ਸਭਾ ਦੀ ਚੋਣਾਂ ਕੀ ਆਈਆਂ, ਚਲੇ ਗਏ ਬੀਜੇਪੀ ਵਿੱਚ ਅਤੇ ਦੁਬਾਰਾ ਜਦੋਂ ਬੀਜੇਪੀ ਤੋਂ ਚੋਣ ਲੜੀ, ਉਹਨਾਂ ਨੂੰ ਮਹਿਜ਼ ਸਿਰਫ 17,000 ਵੋਟਾਂ ਪਈਆਂ ਨੇ। 34,000 35,000 ਦੇ ਕਰੀਬ ਵੋਟਾਂ ਦੇ ਫਾਸਲੇ ਤੋਂ ਜਿੱਤੇ ਨੇ Mohinder Bhagat, ਯਾਨੀ ਜਿਹੜਾ ਦੂਸਰਾ ਕੈਂਡੀਡੇਟ ਸੀਗਾ ਉਸ ਤੋਂ ਡਬਲ ਵੋਟਾਂ ਦੇ ਫਾਸਲੇ ਤੋਂ ਜਿੱਤੇ ਨੇ। ਤਾਂ ਲਗਾਤਾਰ ਜਿੱਤ ਦਾ ਜਸ਼ਨ ਦਾ ਮਾਹੌਲ Mohinder Bhagat ਹੋਣਾ ਦੇ ਘਰ ਵੀ ਚੱਲਦਾ ਪਿਆ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਜਦੋਂ ਜਿਸ ਥਾਂ ਤੇ ਵੋਟਾਂ ਦੀ ਗਿਣਤੀ ਹੁੰਦੀ ਪਈ ਸੀ ਕਾਊਂਟਿੰਗ ਦਫ਼ਤਰ ਦੇ ਬਾਹਰ, ਜਦੋਂ ਪਤਾ ਚੱਲਿਆ 7ਵੇਂ 8ਵੇਂ ਗੇੜ ਦੀ ਕਾਊਂਟਿੰਗ ਤੋਂ ਬਾਅਦ ਕਿ ਹੁਣ Mohinder Bhagat ਵੱਡੀ ਲੀਡ ਲੈ ਚੁੱਕੇ ਨੇ, ਉਹਨਾਂ ਨੂੰ ਕੋਈ ਨਹੀਂ ਹਰਾ ਸਕਦਾ, ਕੋਈ ਨਹੀਂ ਪਛਾੜ ਸਕਦਾ, ਲੋਕਾਂ ਨੇ ਪਟਾਕੇ ਫੋੜਨੇ, ਗਿੱਧੇ ਪਾਣੇ ਸ਼ੁਰੂ ਕਰ ਦਿੱਤੇ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਉਸ ਦਫ਼ਤਰ ਦੀਆਂ ਜਿੱਥੇ ਗਿਣਤੀ ਹੁੰਦੀ ਪਈ ਸੀ, ਗਿਣਤੀ ਜਿੱਥੇ ਦਫ਼ਤਰ ਦੀ ਕਾਊਂਟਿੰਗ ਹੁੰਦੀ ਪਈ ਸੀ ਵੋਟਾਂ ਦੀ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਿਵੇਂ ਸਕਰੀਨ ਤੇ ਤੁਸੀਂ ਆਪ ਦੀ ਵੇਖ ਸਕਦੇ ਹੋ ਕਿ ਕਿਵੇਂ ਤਸਵੀਰਾਂ ਚੱਲਦੀਆਂ ਪਈਆਂ ਨੇ। ਇਹ ਜਸ਼ਨ ਦਾ ਮਾਹੌਲ ਉਸ ਥਾਂ ਦਾ ਹੈ ਜਿੱਥੇ ਗਿਣਤੀ ਹੋ ਰਹੀ ਸੀ ਵੋਟਾਂ ਦੀ। 7ਵੇਂ 8ਵੇਂ ਗੇੜ ਦੀ VOTING ਤੋਂ ਬਾਅਦ ਲੋਕੀ ਸਮਝ ਗਏ, ਪਾਰਟੀ ਵਰਕਰ ਸਮਝ ਗਏ ਕਿ ਹੁਣ ਉਹਨਾਂ ਨੂੰ ਕੋਈ ਨਹੀਂ ਹਰਾ ਸਕਦਾ। ਤੇ ਉੱਥੇ ਹੀ ਜਿਹੜੇ ਸੁਸ਼ੀਲ ਰਿੰਕੂ ਨੇ, ਉਹਨਾਂ ਦਾ ਵੀ ਇੱਕ ਬਿਆਨ, ਵੱਡਾ ਬਿਆਨ ਜਿਹੜਾ ਇਹ ਸਾਹਮਣੇ ਆਇਆ। ਸੁਸ਼ੀਲ ਰਿੰਕੂ ਨੇ ਬਿਆਨ ਦਿੱਤਾ ਕਿ ਇਹ ਇੱਕ ਜਿੱਤ ਨਹੀਂ, ਲੋਕਤੰਤਰ ਦੀ ਹੱਤਿਆ ਹੋਈ ਹੈ। ਜੇ ਲੋਕਤੰਤਰ ਦੀ ਹੱਤਿਆ ਹੋਈ ਹੈ, ਇਹਨੂੰ ਹੁਣ ਕਿਸ ਤਰੀਕੇ ਨਾਲ ਆਪਣੇ ਮਨ ਮੁਟਾਵ ਦੂਰ ਕਰਨ ਵਾਸਤੇ, ਆਪਣੇ ਮਨ ਵਿੱਚ ਜੋ ਗਰਜਸ ਹੁੰਦੇ ਨੇ ਬੰਦੇ ਦੇ, ਉਹਨੂੰ ਦੂਰ ਕਰਨ ਵਾਸਤੇ ਜੇਕਰ ਰਿੰਕੂ ਸਾਹਿਬ ਇਹ ਗੱਲ ਕਹਿ ਵੀ ਰਹੇ ਨੇ ਤੇ ਸਮਝ ਵੀ ਆਉਂਦਾ, ਕਿਉਂਕਿ ਜਦੋਂ ਪਹਿਲਾਂ ਆਮ ਆਦਮੀ ਪਾਰਟੀ ਵਿੱਚ ਸੀ ਸੁਸ਼ੀਲ ਰਿੰਕੂ, ਇੱਕ MLA, ਇੱਕ MP ਸਨ, ਉਹ ਵੀ ਜਦੋਂ BJP ਵਿੱਚ ਗਏ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦੇ ਹੁਣ ਸਾਥੀ ਸ਼ੀਤਲ ਅੰਗੁਰਾਲ ਵੀ ਜਦੋਂ ਆਮ ਆਦਮੀ ਪਾਰਟੀ ਤੋਂ BJP ਵਿੱਚ ਚਲੇ ਗਏ ਤਾਂ ਉਹਨਾਂ ਨੂੰ ਵੀ ਆਪਣੀ MLA ਦੀ ਸੀਟ ਜਿਹੜੀ ਹੈ ਗਵਾਣੀ ਪਈ ਹੈ। ਉੱਥੇ ਜੇ ਬਾਕੀ ਕੈਂਡੀਡੇਟ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ Mohinder Bhagat, ਉਹਨਾਂ ਨੂੰ ਤਕਰੀਬਨ 55,246 ਵੋਟਾਂ ਪਈਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੁਰਜੀਤ ਕੌਰ 1242 ਵੋਟਾਂ। ਇਹ ਉਸ ਕਰਕੇ ਵੀ ਘੱਟ ਪਈਆਂ ਨੇ ਕਿ ਚਰਚਾਵਾਂ ਹੋ ਰਹੀਆਂ ਸਨ ਕਿ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੋ ਗਈ ਹੈ, ਲੋਕਾਂ ਦੇ ਮਨਾਂ ਵਿੱਚ ਜੇਕਰ ਦਵੰਦ ਪੈਦਾ ਹੋ ਜੇ ਤਾਂ ਲੋਕੀ ਕਿਵੇਂ ਕੈਂਡੀਡੇਟ ਨੂੰ ਜਿਤਾਣ। ਸੁਰਿੰਦਰ ਕੌਰ ਕਾਂਗਰਸ 16,757 ਵੋਟਾਂ, ਭਾਰਤੀ ਜਨਤਾ ਪਾਰਟੀ ਸ਼ੀਤਲ ਅੰਗੁਰਾਲ 17,921 ਵੋਟਾਂ, ਬਹੁਤ ਘੱਟ ਵੋਟਾਂ ਜਿਹੜੀਆਂ ਪਈਆਂ ਨੇ। ਹੁਣ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ Mohinder Bhagat ਹੋਣਾ ਦੇ ਘਰ ਦੀਆਂ ਕਿ ਕਿਵੇਂ ਉਹਨਾਂ ਦੇ ਘਰੇ ਜਿਹੜਾ ਹੈ ਜਸ਼ਨ ਦਾ ਮਾਹੌਲ ਹੈ। ਇਹ ਜਸ਼ਨ ਦਾ ਮਾਹੌਲ, ਤਸਵੀਰਾਂ ਨੇ Mohinder Bhagat ਹੋਣਾ ਦੇ ਘਰ ਦੀਆਂ। ਲਗਾਤਾਰ ਇਹ ਕਿ ਲੋਕੀ ਗਿੱਧਾ ਪਾ ਰਹੇ ਨੇ, ਨੱਚ ਰਹੇ ਨੇ, ਟੱਪ ਰਹੇ ਨੇ, ਖੁਸ਼ੀ ਦਾ ਮਾਹੌਲ ਹੈ। ਖੁਸ਼ੀ ਦਾ ਮਾਹੌਲ ਹੋਵੇ ਵੀ ਕਿਉਂ ਨਾ, ਕਿਉਂਕਿ ਜਿੱਥੇ ਦੋ ਵਾਰ ਪਿਛਲੀਆਂ ਦੋ ਇਲੈਕਸ਼ਨਸ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਮਾਯੂਸੀ ਵੀ ਸੀਗੀ, ਉੱਥੇ ਹੀ ਹੁਣ ਜਦੋਂ ਜਿੱਤ ਮਿਲੀ ਹੈ ਤਾਂ ਘਰ ਦੇ ਵੀ ਪੂਰੇ ਖੁਸ਼ ਨੇ। ਤੁਸੀਂ ਵੇਖ ਸਕਦੇ ਹੋ ਪਰਿਵਾਰ ਕਿਵੇਂ ਨੱਚ ਰਿਹਾ ਹੈ, ਟੱਪ ਰਿਹਾ ਹੈ ਤੇ ਇਸ ਸ਼ਾਇਦ ਜਿੱਤ ਦਾ ਸਿਹਰਾ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਸਿਰ ਤੇ ਵੀ ਜਾਂਦਾ ਹੈ। ਕਿ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜਦੋਂ ਇਲੈਕਸ਼ਨ ਕੈਂਪੇਨਿੰਗ ਹੁੰਦੀ ਪਈ ਸੀ Mohinder Bhagat ਹੋਣਾ ਲਈ, ਕਿਵੇਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ, ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਆਹ ਤਸਵੀਰ ਜਿਹੜੀ ਹੈਗੀ ਹੈ ਇੱਕ ਪੂਰਾ ਸਿੰਬਲ ਦੱਸਦੀ ਹੈ ਕਿ ਪੂਰੇ ਲੋਕ ਜਾਂ ਪੂਰੇ ਆਮ ਆਦਮੀ ਪਾਰਟੀ ਦਾ ਧਿਆਨ ਸੀਗਾ ਜਲੰਧਰ ਜ਼ਿਮਨੀ ਚੋਣਾਂ ਵੱਲ, ਕਿਉਂਕਿ ਸੀਟ ਜਿਹੜੀ ਜਿੱਤੀ ਹੋਈ ਸੀ ਉਸ ਨੂੰ ਕਿਸੇ ਹੋਰ ਕੈਂਡੀਡੇਟ ਕੋਲ ਜਾਂਦਾ ਵੇਖਣਾ, ਕਿਸੇ ਹੋਰ ਪਾਰਟੀ ਕੋਲ ਜਾਂਦੇ ਵੇਖਣਾ ਸ਼ਾਇਦ ਆਮ ਆਦਮੀ ਪਾਰਟੀ ਲਈ ਬਹੁਤ ਔਖਾ ਹੁੰਦਾ, ਬਹੁਤ ਦੁਖਦਾਈ ਹੁੰਦਾ। ਇਸ ਕਰਕੇ ਪੂਰੀ ਤਰੀਕੇ ਨਾਲ ਸਪੋਰਟ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ Mohinder Bhagat ਹੋਣਾ ਦੀ। ਆਪਣਾ ਹੀ ਰਿਹਾਇਸ਼ ਸੰਗਰੂਰ ਛੱਡ ਕੇ, CM residence Chandigarh ਤੋਂ ਛੱਡ ਕੇ ਜਲੰਧਰ ਵਿੱਚ ਕੋਠੀ ਲੈ ਲਈ। ਅਤੇ ਨਾਲ ਨਾਲ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਦੇ ਦਫ਼ਤਰ ਦੀਆਂ ਵੀ ਦਿਖਾਉਂਦੇ ਹਾਂ ਆਮ ਆਦਮੀ ਪਾਰਟੀ ਦੀਆਂ, ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਦਫ਼ਤਰ ਵਿੱਚ ਕਿਸ ਤਰੀਕੇ ਦਾ ਜਿਹੜਾ ਮਾਹੌਲ ਸੀਗਾ। ਆ ਤੁਸੀਂ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਤਸਵੀਰਾਂ, ਇਹ ਜਦੋਂ ਪਤਾ ਚੱਲ ਗਿਆ ਕਿ Mohinder Bhagat ਜਿੱਤ ਚੁੱਕੇ ਨੇ ਜਲੰਧਰ ਦੀ ਸੀਟ ਤਾਂ ਕਿਵੇਂ ਲੋਕਾਂ ਵਿੱਚ ਜਿਹੜੇ ਹਰਪਾਲ ਚੀਮਾ ਮੌਜੂਦ ਨੇ ਉਹਨਾਂ ਵਿੱਚ ਵੀ ਖੁਸ਼ੀ ਦਾ ਮਾਹੌਲ ਸੀਗਾ, ਮਠਾਈਆਂ ਵੰਡੀਆਂ ਜਾ ਰਹੀਆਂ ਨੇ। ਅਤੇ ਇਹਦੇ ਨਾਲ ਹੀ ਹੁਣ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜਦੋਂ 7ਵੇਂ 8ਵੇਂ ਗੇਟ ਦੀ ਕਾਊਂਟਿੰਗ ਹੋ ਗਈ, Mohinder Bhagat ਹੋਰਾਂ ਨੂੰ ਪਤਾ ਚੱਲ ਗਿਆ ਕਿ ਹੁਣ ਉਹ ਜਿੱਤ ਚੁੱਕੇ ਨੇ। ਉਹਨਾਂ ਨੇ ਇਸ ਜਿੱਤ ਦਾ ਸਿਹਰਾ ਕਿਹਦੇ ਸਿਰ ਬੰਨਿਆ, ਮੁੱਖ ਮੰਤਰੀ ਭਗਵੰਤ ਮਾਨ ਬਾਰੇ ਕਿਹੜੀ ਗੱਲ ਕਹੀ ਅਤੇ ਵਿਰੋਧੀਆਂ ਬਾਰੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ।
ਲਗਾਤਾਰ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹਾਂ ਕਿ ਜਦੋਂ ਜਿੱਤ ਚੁੱਕੇ ਸੀ ਮੋਹਿੰਦਰ ਭਗਤ, ਉਹਨਾਂ ਨੇ ਕੀ ਕਿਹਾ ਆਖਰੀ ਵਾਰੀ ਜਦੋਂ ਪਤਾ ਚੱਲਿਆ 7ਵੇਂ 8ਵੇਂ ਗੇੜ ਦੀ ਜਿਹੜੀ VOTING ਹੈ ਉਹ ਹੋ ਚੁੱਕੀ ਹੈ।
ਜੀ ਡਿਜ਼ਰਟ ਦੀ VOTING ਤੇ ਵੀ ਨਹੀਂ ਪਹੁੰਚੇ।
ਹਾਂਜੀ, ਬਿਲਕੁਲ ਠੀਕ ਹੈ।
ਅੱਛਾ ਭਗਤ ਜੀ, 2017 ਚ ਵੀ ਇਲੈਕਸ਼ਨ ਲੜੀ, 2022 ਚ ਵੀ ਲੜੀ ਹੈ, ਐਤਕੀ ਇੰਨਾ ਮੈਂਡੇਟ ਹੋਣ ਦਾ ਮੁੱਖ ਕਾਰਨ ਕੀ ਸਮਝਦੇ ਹੋ?
ਉਹਨੀਆਂ ਵੋਟਾਂ ਮੁੱਖ ਕਾਰਨ ਇਹ ਹੈਗਾ ਜੀ ਕਿ ਪੰਜਾਬ ਦੀ ਜਨਤਾ ਨੇ ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਮੋਹਰ ਲਗਾ ਦਿੱਤੀ ਹੈ। ਉਹਨਾਂ ਨੇ ਦੱਸਤਾ ਪੰਜਾਬ ਜਨਤਾ ਨੇ ਕਿ ਅਸੀਂ ਮਾਨ ਸਾਹਿਬ ਦੇ ਨਾਲ ਖੜੇ ਹਾਂ, ਜਿਹੜੇ ਉਹਨਾਂ ਨੇ ਕੰਮ ਕੀਤੇ ਨੇ ਪੰਜਾਬ ਦੀ ਬਿਹਤਰੀ ਲਈ ਔਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ।
ਪਾਰਟੀ ਦੇ ਵੱਲੋਂ
ਸੀਐਮ ਸਾਹਿਬ ਨਾਲ ਗੱਲਬਾਤ ਹੋਈ ਹੈ ਕੋਈ ਤੁਹਾਡੀ?
ਨਹੀਂ, ਫਿਲਹਾਲ ਨਹੀਂ ਹੋਏਗੀ।
ਜਸ਼ਨ ਦੀ ਕੀ ਤਿਆਰੀ ਹੈ ਸਰ?
ਜਿਸ ਦਿਨ ਤਿਆਰੀ, ਇੱਥੋਂ ਇਕੱਠੇ ਹੋ ਕੇ ਜਾਵਾਂਗੇ, ਵਰਕਰ ਨਾਲ ਸਾਰੇ ਆਏ ਇੱਥੇ ਬਾਹਰ ਆਣਗੇ ਔਰ ਇਕੱਠੇ ਹੋ ਕੇ ਜਾਵਾਂਗੇ।
ਲੱਗਦਾ ਪਿਛਲੇ ਸਮੇਂ ਦੇ ਵਿੱਚ ਪਾਰਟੀ ਦਾ ਗਲਤ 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 ਚੁਣਾਵ ਚੁਣਿਆ ਸੀ ਤੇ ਅੱਜ ਭਗਤ ਦਾ ਚਿਹਰਾ ਤਾਂ ਉਹੀ ਹੈ ਜਿਸ ਤਰੀਕੇ ਨਾਲ ਫਤਵਾ ਮਿਲਿਆ।
ਕੀ ਚੀਜ਼ ਜੀ?
ਲੱਗਦਾ ਪਿਛਲੇ ਸਮੇਂ ਦੇ ਵਿੱਚ ਜਦੋਂ ਇਹ ਵੋਟਾਂ ਲੜੀਆਂ ਸੀ, ਪਾਰਟੀ ਗਲਤ ਚੁਣੀ ਗਈ ਸੀ, ਐਤਕੀ ਤਾਂ ਚਿਹਰਾ ਤਾਂ ਉਹੀ ਹੈ।
ਦੇਖੋ, ਸਮੇਂ ਸਮੇਂ ਦੀ ਗੱਲ ਹੈ, ਜਨਤਾ ਹਰ ਵੇਲੇ ਆਪਣਾ ਆਪਣਾ, ਦੇਖੋ ਸਮਾਂ ਪਹਿਲੇ ਲੋਕ ਸਭਾ ਦੇ ਇਲੈਕਸ਼ਨ।
ਨਹੀਂ, ਖੁੱਲ ਕੇ ਬੋਲੋ, ਅੱਜ ਖੁੱਲ ਕੇ ਬੋਲੋ, ਐਡਾ ਵੱਡਾ ਮੈਂਡੇਟ ਮਿਲਿਆ।
ਹਾਂ, ਬਿਲਕੁਲ ਠੀਕ, ਜਨਤਾ ਨੇ ਜਿਹੜਾ ਹੈਗਾ ਬੜਾ ਅੱਛਾ ਰਿਸਪੌਂਸ ਦਿੱਤਾ ਹੈਗਾ।
ਜੀ।
ਮਹਿੰਦਰ ਜੀ, ਖਾਸ ਤੌਰ ਤੇ ਕੈਬਨਿਟ ਮੰਤਰੀ ਤੁਹਾਨੂੰ ਕਹਿ ਦਿੱਤਾ ਗਿਆ ਸੀ, ਤਾਂ ਮੰਨ ਲਈਏ ਕਿ ਅੰਦਰ ਗਏ ਸੀ ਤਾਂ ਉਮੀਦਵਾਰ ਸੀ, ਬਾਹਰ ਆਏ ਹੋ ਤਾਂ ਇੱਕ ਕੈਬਨਿਟ ਮੰਤਰੀ ਬਾਹਰ ਆ ਰਿਹਾ।
ਸਾਰਾ ਪ੍ਰੈਰੋਗੇਟਿਵ ਜਿਹੜਾ ਹੈਗਾ ਸੀਐਮ ਸਾਹਿਬ ਦਾ।
ਸੀਐਮ ਸਾਹਿਬ ਨੇ ਕਿਹਾ ਗਿਆ ਇਹ ਗੱਲ, ਅਸੀਂ ਨਹੀਂ ਕਹਿੰਦੇ।
ਸੀਐਮ ਸਾਹਿਬ ਲੋਕਾਂ ਨਾਲ ਵਾਅਦਾ ਕਰਕੇ ਗਏ ਨੇ ਪੱਛਮੀ ਦੇ ਹਲਕੇ ਤੇ ਤੁਸੀਂ ਵਿਧਾਇਕ ਬਣਾਓ, ਮੈਂ ਮੰਤਰੀ
ਔਰ ਮੈਨੂੰ ਪਤਾ ਹੈਗਾ ਕਿ ਮਾਨ ਸਾਹਿਬ ਜੋ ਵਾਅਦਾ ਕਰਦੇ ਨੇ ਪੂਰਾ ਕਰਦੇ ਨੇ।
ਅੱਛਾ ਭਗਤ ਜੀ, ਲੱਗਦਾ ਨਹੀਂ ਕਿ ਹੁਣ ਅਗਲੇ 2.5 ਸਾਲਾਂ ਦੇ ਵਿੱਚ 5 ਸਾਲ ਦੇ ਕੰਮ ਕਰਨੇ ਹੋਣਗੇ, ਕਿਉਂਕਿ ਸਾਥੀ ਨੇ ਤਾਂ ਮੰਤਰਾਲੇ ਨੇ ਤਾਂ ਕੀਤੇ ਨਹੀਂ ਜੋ ਵਾਅਦੇ ਕੀਤੇ ਨੇ?
ਕੰਮ ਕਰਾਂਗੇ, ਜ਼ਰੂਰ ਕਰਾਂਗੇ, ਕਿਉਂਕਿ ਅਸੀਂ